ਆਹ ਦੇਖੋ ਸਵੇਰ ਸਵੇਰ ਦਾ ਮਾਹੌਲ, ਗਰਮੀ ਵਾਹਵਾ ਹੋ ਗਈ ਹੈ। ਇੱਧਰ ਪਾਣੀ ਛਿੜਕਿਆ ਹੈ ਔਰ ਮਿੱਟੀ ਹੈ ਨਾ, ਮਿੱਟੀ ਕਰਕੇ ਵੀ ਤਿਲਕਾ ਜ਼ਿਆਦੇ, ਰੇਤਾ ਨਾ ਉੱਡੇ।
ਜਲੇਬੀਆਂ ਕਹਿੰਦਾ ਚਾਰ ਪੂਰੀਆਂ ਖਾ ਗਏ।
ਨਾ ਰਿਕਾਰਡ ਤਾਂ ਤੇਰਾ ਜ਼ਿਆਦੇ ਹੈ। ਗੁਲਾਬ ਜਾਮਣ ਦਾ ਰਿਕਾਰਡ ਵੀ ਆ ਬੰਦੇ ਦਾ ਹੈਗਾ, ਜਲੇਬੀ ਵਾਲਾ ਵੀ ਹੈਗਾ। ਤੇ ਮੱਥਾ ਤੇ ਪਹਿਲਾਂ ਕੱਢੀਆਂ ਨੇ ਚੱਪਲਾਂ ਇੱਧਰ। ਲੰਗਰ ਦੇ ਵਿੱਚ ਛੋਲੇ ਤੇ ਪੂਰੀਆਂ ਨੇ ਗਰਮਾ ਗਰਮ ਹਨਾ। ਜਵਾਕਾਂ ਨੂੰ ਵੀ ਲੈ ਕੇ ਆ ਰਹੇ ਇੰਨੀ ਗਰਮੀ 'ਚ। ਯਾ ਜਾਂਦੇ ਵਾਲੇ ਪੂਰੀਆਂ ਖਾ ਖੂ ਗਏ ਜੇ ਢਿੱਡਾ ਹੱਥ ਮਾਰਦੇ। ਆਪਾਂ ਚੱਕੀ PNB bank ਵਾਲੀ ਕਾਪੀ ਪੁਰਾਣੀ ਆਪਣੀ ਤੇ ਇੱਕ ਚੱਕਿਆ ਆਧਾਰ ਕਾਰਡ। ਤੇ ਆਪਾਂ ਚੱਲੇ ਆ ਵੱਡੀ ਬਟਾਲ PNB bank ਦੇ ਵਿੱਚ। ਸਭ ਕਹਿੰਦੀ ਵੀ ਵੇਟ ਕਰੋ ਤੇ ਕੋਈ ਉਹਦੇ ਵਿੱਚ ਸਰਵਰ 'ਚ ਇਸ਼ੂ ਆ ਰਿਹਾ ਕੋਈ ਹੈ ਨਾ। ਨੰਬਰ ਲਿਖਾ ਦਿਓ, ਕਾਲ ਕਰ ਦਾਂਗੇ ਤੁਹਾਨੂੰ ਜੇ ਘੰਟੇ ਤੱਕ ਚੱਲ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ। ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਸਵੇਰ ਦੇ ਵੱਜ ਗਏ ਨੇ 10 ਤੇ ਸਵੇਰੇ ਸਵੇਰੇ ਕਰਦੇ ਹਾਂ ਆਪਾਂ ਬਲੌਗ ਦੀ ਸਟਾਰਟਿੰਗ। ਤੇ ਗਰਮੀ ਦੇ ਪਹਿਲੇ ਦਿਨਾਂ ਦੇ ਵਿੱਚ ਹੀ ਗਰਮੀ ਵਾਹਵਾ ਜ਼ਿਆਦਾ ਪੈਣ ਲੱਗ ਗਈ। ਕੱਲ੍ਹ ਵੀ 46 ਡਿਗਰੀ ਟੈਂਪਰੇਚਰ ਸੀ ਤੇ ਅੱਜ ਦੇਖਦੇ ਹਾਂ ਕਿੰਨਾ ਟੈਂਪਰੇਚਰ ਹੋਊਗਾ। ਤੇ ਬਾਕੀ ਆਪਾਂ ਕਰਦੇ ਹਾਂ ਬਲੌਗ ਦੀ ਸਟਾਰਟਿੰਗ, ਆਜੋ। ਆਹ ਦੇਖੋ ਸਵੇਰ ਸਵੇਰ ਦਾ ਮਾਹੌਲ, ਗਰਮੀ ਵਾਹਵਾ ਹੋ ਗਈ ਹੈ। ਤੇ ਉਹ ਸਾਹਮਣੇ ਕੱਲ੍ਹ ਉੱਥੇ ਵੱਢੀ ਸੀ ਕਿੱਕਰ ਹਨਾ, ਕਿੱਕਰ ਤੋਂ ਬਿਨਾਂ ਦੇਖੋ ਅਜੀਬ ਜਿਹਾ ਲੱਗਦਾ ਨਾ, ਖਾਲੀ ਖਾਲੀ ਜਿਹਾ। ਨਹੀਂ ਉੱਥੇ ਕਿੱਕਰ ਤੇ ਜਾਮਣ ਸੀ, ਉਹ ਦੋਨੇ ਵੱਢਤੀਆਂ ਤੇ ਲੈ ਗਏ ਉਹ ਚੱਕ ਕੇ। ਤੇ ਆਹ ਦੇਖੋ ਜਮੀ ਖਾਲੀ ਖਾਲੀ ਜਿਹਾ ਲੱਗਣ ਲੱਗ ਗਿਆ ਇੱਥੋਂ। ਆਪਾਂ ਨੇ ਕੱਢਿਆ ਮੋਟਰਸਾਈਕਲ ਬਾਹਰ ਤੇ ਮੇਰਾ ਪਲਾਨ ਬਣ ਗਿਆ ਇੱਕ ਜਗ੍ਹਾ ਜਾਣ ਦਾ, ਤੁਹਾਨੂੰ ਵੀ ਦਿਖਾਊਂਗਾ ਵੀ ਕਿੱਥੇ ਜਾਊਂਗਾ ਮੈਂ ਨਾ। 11 ਵੱਜ ਗਏ ਤੇ ਆਜੋ ਚੱਲਦੇ ਹਾਂ। 11 ਵਜੇ ਦਾ ਟਾਈਮ ਹੈ ਤੇ ਗਰਮੀ ਇੰਨੀ ਕੁ ਜ਼ਿਆਦਾ ਹੋ ਗਈ ਵੀ ਬਾਹਰ ਨਿਕਲਣਾ ਮੁਸ਼ਕਿਲ ਹੈ ਲੋਕਾਂ ਦਾ ਨਾ। ਮੈਂ ਤਾਂ ਫੇਰ ਵੀ ਭੁੱਲ ਗਿਆ ਪਰਨਾ ਪੁਰਨਾ ਬੰਨ੍ਹ ਕੇ ਲਿਆਉਣਾ ਤੇ ਮੂੰਹ ਤੇ ਹਨਾ, ਮੈਂ ਤਾਂ ਇਹੀ ਆ ਗਿਆ। ਤੇ ਬਾਕੀ ਚੱਲਦੇ ਆ ਜੋ ਦੇਖਦੇ ਆ ਕੀ ਬਣਦਾ। ਇਹ ਆ ਗਿਆ ਸਾਡੇ ਪਿੰਡ ਦੇ ਟੋਬੇ, ਤਿੰਨ ਟੋਬੇ ਨੇ ਸਾਡੇ ਪਿੰਡ, ਇੱਕ ਇਹ ਹੋ ਗਿਆ, ਇੱਕ ਇਹ ਹੋ ਗਿਆ ਤੇ ਇੱਕ ਉਹ ਪਰਲੀ ਸਾਈਡ ਆ ਗਿਆ।
A few moments later.
ਆਪਾਂ ਪਹੁੰਚੇ ਹਾਂ ਜੀ MOONAK ਰੋਡ ਤੇ, ਜਿਹੜਾ ਜੈ ਬਾਬਾ ਪੀਰ ਟਿੱਬਿਆਂ ਵਾਲਾ ਬਣਿਆ ਹੋਇਆ ਹੈ ਨਾ। ਅੱਜ ਇੱਥੇ ਭੰਡਾਰ ਹੈ ਵੀਰਵਾਰ ਵਾਲੇ ਦਿਨ, ਤੇ ਮੈਂ ਸੋਚਿਆ ਵੀ ਆਪਾਂ ਵੀ ਗੇੜਾ ਮਾਰ ਆਉਂਦੇ ਹਾਂ ਨਾ। ਪਹਿਲਾਂ ਇੱਕ ਦੋ ਬੰਦਿਆਂ ਨੂੰ ਪੁੱਛਿਆ, ਪਰ ਉਹ ਟਾਈਮ ਤੇ ਜਵਾਬ ਦੇ ਗਏ, ਤਾਂ ਮੈਂ ਇਕੱਲਾ ਹੀ ਆ ਗਿਆ। ਤੇ ਅੱਜ ਚੱਲਦੇ ਹਾਂ ਆਪਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਬਾਬੇ ਪੀਰ ਦੀ ਜਗ੍ਹਾ ਕੀ ਬਣਿਆ ਤੇ ਕਿਵੇਂ ਦਾ ਭੰਡਾਰਾ ਹੈ ਉੱਥੇ ਹਨਾ। ਅੱਜ ਚੱਲਦੇ ਹਾਂ। ਇੱਧਰ ਪਾਣੀ ਛਿੜਕਿਆ ਹੈ ਔਰ ਮਿੱਟੀ ਹੈ ਨਾ, ਮਿੱਟੀ ਕਰਕੇ ਵੀ ਤਿਲਕਾ ਜ਼ਿਆਦੇ, ਰੇਤਾ ਨਾ ਉੱਡੇ, ਤਾਂ ਕਰਕੇ ਉਰੇ ਪਾਣੀ ਛਿੜਕ ਰੱਖਿਆ ਦੇਖੋ। ਬਾਕੀ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਯਾਰ, ਅੱਜ ਤਾਂ ਬਹੁਤ ਜ਼ਿਆਦਾ ਨਜਾਇਜ਼ ਗਰਮੀ ਹੈ ਹਨਾ। ਗਰਮੀ 'ਚ ਵੀ ਲੋਕ ਤੁਰੀ ਆਈ ਜਾਂਦੇ ਨੇ। ਲਓ ਵੀ ਆਪਾਂ ਪਹੁੰਚ ਗਏ ਤੇ ਮੋਟਰਸਾਈਕਲ ਖੜਾਉਂਦੇ ਆ ਪਹਿਲਾਂ ਤਾਂ ਇੱਥੇ ਸਟੈਂਡ ਲਾ ਕੇ। ਆਹ ਚੱਕੋ, ਮੋਟਰਸਾਈਕਲ ਆਪਾਂ ਨੇ ਖੜਾਤਾ ਇੱਥੇ, ਪਾਰਕਿੰਗ ਕਰਤਾ। ਮੋਟਰਸਾਈਕਲ ਪਾਰਕ ਕਰਕੇ ਮੈਂ ਇੱਧਰ ਆਇਆ ਤੇ ਇੱਧਰ ਗੁਰਦਾਸ ਹੋਰ ਪਹੁੰਚੇ ਹੋਏ ਨੇ ਗਰਮੀ 'ਚ ਆਰਾਮ। ਤੇ ਇੱਧਰ ਜਗਸੀਰ ਸਿੰਘ ਖਾ ਖੂ ਕੇ ਬੈਠੇ ਹੋਏ।
ਹਾਂ ਜੀ, ਖਾ ਲਈ।
ਖਾ ਲਿਆ ਓਏ? ਕਿੰਨੀਆਂ ਖਾ ਗਿਆ?
ਸੱਤ ਜਲੇਬੀਆਂ ਕਹਿੰਦਾ, ਚਾਰ ਪੂਰੀਆਂ ਖਾ ਗਏ।
ਨਾ ਰਿਕਾਰਡ ਤਾਂ ਤੇਰਾ ਜ਼ਿਆਦੇ ਹੈ। ਗੁਲਾਬ ਜਾਮਣ ਦਾ ਰਿਕਾਰਡ ਵੀ ਆ ਬੰਦੇ ਦਾ ਹੈਗਾ, ਜਲੇਬੀ ਵਾਲਾ ਵੀ ਹੈਗਾ। ਗਰਮੀ 'ਚ ਪਹੁੰਚ ਰਹੇ ਨੇ ਦੇਲੇ ਗਵਾ।
ਖਾ ਕੇ ਜ਼ਿਆਦੇ ਬੈਠੇ ਸੁਸਤ ਹੋਏ।
ਅੱਛਾ, ਬਾਕੀ ਟੈਂਟ ਲਾ ਰੱਖਿਆ ਗਰਮੀ ਕਰਕੇ। ਉਹ ਦੇਖੋ ਉਧਰ ਲੰਗਰ ਚੱਲ ਰਿਹਾ, ਜਲੇਬੀਆਂ ਹੈ।
ਮੋਲੇ ਕੀ।
ਸਾਰਾ ਦੇਲਾ ਹੀ ਫਿਰਦਾ ਉਰੇ ਤਾਂ A to Z। ਕਹੇ ਸਾਰਾ ਸਾਰਾ ਦੇਲਾ ਦਿਖਾ, ਇੱਕ ਆ ਦੇਲੇ ਵਾਲਾ ਬੰਦਾ ਇਹ ਫਿਰਦਾ। ਸਾਰੀ ਪਹੁੰਚ ਰਹੇ ਨੇ। ਇੱਕ ਉਹ ਉਧਰ ਜੱਗਾ ਦੇਖ, ਮੋਟਰਸਾਈਕਲ ਲੱਗ ਰਿਹਾ ਸੈੱਟ ਕਰਨ।
ਯਾਰ ਟੁਕੜੀਆਂ ਨਾਲ ਚਰਕਾ ਬਣਾਉਂਦਾ ਪਿਆ।
ਪੂਰਾ ਦੇਲਾ ਹੀ ਦੇਲਾ। ਖਾ ਖੂ ਕੇ ਚੱਲੇ ਵੀ ਆਪਾਂ ਵੀ ਚੱਲਦੇ ਆਂ। ਤਿੰਨ ਤਿੰਨ ਜਾਣੇ ਆਉਂਦੇ ਨੇ ਲੱਦ ਕੇ। ਤੇ ਮੱਥਾ ਤੇ ਪਹਿਲਾਂ ਕੱਢੀਆਂ ਨੇ ਚੱਪਲਾਂ ਇੱਧਰ ਤੇ ਅੰਦਰ ਚੱਲਦੇ ਆ। ਉਧਰ ਦੇਖੋ ਕਿੰਨੀ ਭੀੜ ਹੈ ਯਾਰ ਹਨਾ ਮੱਥਾ ਟੇਕਣ ਵਾਲਿਆਂ ਦੀ। ਪੀਰ ਦੀ ਜਗ੍ਹਾ ਇਹ, ਵੀਰਵਾਰ ਨੂੰ ਭਰਦੇ ਇਹ ਭੰਡਾਰਾ। ਮੱਥਾ ਟੇਕ ਕੇ ਆਪਾਂ ਆ ਗਏ ਆ ਬਾਹਰ ਤੇ ਇੱਧਰ ਇਹ ਹਰ ਇੱਕ ਜਗ੍ਹਾ ਮੂਹਰੇ ਆਉਂਦਾ ਲੰਗਰ ਖਾਣ ਨੂੰ। ਆ ਰਿਹਾ ਤਾਰਾ ਸਿੰਘ, ਦੇਲਾ ਹੀ ਦੇਲਾ ਹੋਈ ਪਈ ਅੱਜ ਤਾਂ ਉਰੇ। ਇੱਕ ਲੰਗਰ ਖਾ ਰਿਹਾ ਇੱਧਰੋਂ, ਸੇਵਾ ਚੱਲ ਰਹੀ ਆ ਉੱਧਰ। ਉਹ ਫਿਰਦਾ ਇੱਧਰ ਚੱਕੀ ਵਾਲੇ ਦਾ ਮੁੰਡਾ ਬਲਕਾਰ ਦਾ, ਸੇਵਾ ਕਰਦਾ ਇੱਧਰ ਹਨਾ। ਤੇ ਕਹਿੰਦਾ ਰੇ ਲੰਗਰ ਪਹਿਲਾਂ ਮੱਥਾ ਟੇਕਣ ਜਾ ਰਿਹਾ ਬੰਦਾ ਇਹ, ਫੇਰ ਲੰਗਰ ਛਕੂਗਾ। ਇੱਧਰ ਆਪਾਂ ਲੰਗਰ ਛਕਣ ਵਾਸਤੇ ਚੈੱਕ ਕਰਿਆ ਥਾਲ ਤੇ ਚਮਚਾ। ਲੰਗਰ ਦੇ ਵਿੱਚ ਛੋਲੇ ਤੇ ਪੂਰੀਆਂ ਨੇ ਗਰਮਾ ਗਰਮ ਹਨਾ, ਬਾਕੀ ਜਲੇਬੀਆਂ ਵੀ ਨੇ। ਬਹੁਤ ਸੰਗਤ ਬੈਠੀ ਆ ਲੰਗਰ ਛਕਣਾ ਦੇਖੋ। ਲੰਗਰ ਤੋਂ ਬਾਅਦ ਇੱਥੇ ਹੈ ਪਾਣੀ ਦੀ ਛਬੀਲ। ਗਰਮੀ ਦੇ ਵਿੱਚ ਕੋਈ ਨਹੀਂ ਟਿਕਦਾ। ਸਾਡੇ ਪਿੰਡ ਵਾਲਾ ਕੁਲਵਿੰਦਰ ਪਹੁੰਚਿਆ ਹੋਇਆ ਹੈ ਤੇ ਇੱਧਰ ਆ IT security guard ਬਣਾ ਰਹੇ ਮਾਰੇ। ਗਰਮੀ ਹੈ ਇਹਦੇ ਅੱਗੇ ਜਵਾਕਾਂ ਨੂੰ ਨਹੀਂ ਛੱਡਦੇ ਦੇਖਿਆ, ਜਵਾਕਾਂ ਨੂੰ ਵੀ ਲੈ ਕੇ ਆ ਰਹੇ ਦੇਖਿਆ ਇੰਨੀ ਗਰਮੀ 'ਚ। ਦੇਲੇ ਵਾਲੇ ਤਾਂ ਪੂਰੇ ਪੱਕੇ ਪਹਿਲਾਂ ਵਾਗੇ ਪੰਜ ਚਾਰ ਪੰਜ ਚਾਰ ਆ ਹੁਣ ਆ ਰਹੇ ਨੇ। ਇਹਦੇ ਲੰਗਰ ਲਾਇਆ ਹੈ। ਗੁੱਡੀਆ ਜਲੇਬੀ ਖਾ ਗਈ ਹੈ? ਹੈਂ, ਇੱਧਰ ਮੂੰਹ ਕਰ, ਜਲੇਬੀ ਖਾ ਗਈ ਹੈ। ਉਹਨੇ ਗਰਮੀਆਂ ਮੈਂ ਘਰੇ ਹੀ ਹਨਾ। ਬਾਕੀ ਇੱਧਰ ਤੋਂ ਛਬੀਲ ਲੱਗ ਰਹੀ ਹੈ ਪਾਣੀ ਵਾਲੀ, ਗਰਮੀ ਖਤਮ ਕਰਨ ਵਾਸਤੇ। ਲੋ ਵੀ ਲੰਗਰ ਛਕ ਚੁੱਕ ਕੇ ਮੱਥਾ ਟੇਕ ਕੇ ਆਪਾਂ ਪਹੁੰਚ ਗਏ ਮੋਟਰਸਾਈਕਲ ਕੋਲ ਤੇ ਇਹਨੂੰ ਲਾਉਂਦੇ ਆ ਚਾਬੀ ਤੇ ਚੱਲਦੇ ਆ ਘਰੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਨਾ, ਟੈਂਪਰੇਚਰ 46 ਤੋਂ ਪਾਰ ਹੋ ਰਿਹਾ ਅੱਜ। ਤਾਂ ਕਰਕੇ ਛੇਤੀ ਛੇਤੀ ਘਰੇ ਚੱਲਦੇ ਆ ਆਪਾਂ, ਇੱਕ ਦੋ ਕੰਮ ਹੋਰ ਵੀ ਨੇ, ਉਹ ਵੀ ਕਰਨੇ ਨੇ ਆਪਾਂ ਨੇ। ਲੈ ਵੀ ਮੋਟਰਸਾਈਕਲ ਤੇ ਆਪਾਂ ਤੁਰ ਪਏ ਹੁਣ ਤੇ ਆਪਣੇ ਨਾਲ ਸਵਾਰੀ ਚੜ ਗਈ ਇੱਕ ਪਿੰਡ ਦੀ।
ਲੁਕਣ ਲੱਗ ਰਿਹਾ ਜੱਗੀ ਹੈ, ਖਾ ਕੇ ਚਾਰ ਚਾਰ ਪੰਜ ਪੰਜ ਜਲੇਬੀਆਂ ਮੇਰੇ ਪਿੱਛੇ ਬਹਿ ਗਿਆ। ਹੁਣ ਮੋਟਰਸਾਈਕਲ ਵੀ ਹੌਲੀ ਹੌਲੀ ਤੁਰਦਾ, ਗਰਮੀ ਜ਼ਿਆਦਾ ਹੋ ਰਹੀ ਹੈ। ਇਹਨੂੰ ਘਰੇ ਤਾਰ ਕੇ ਆਉਣੇ ਪਹਿਲਾਂ ਤਾਂ ਆਪਾਂ ਜਾ ਕੇ। ਇਹ ਪਾਣੀ ਛਿੜਕ ਗਿਆ ਯਾਰ, ਚਿੱਕੜ ਕਰ ਰੱਖਿਆ ਦੇਖ ਪੂਰਾ, ਵੀ ਮੋਟਰਸਾਈਕਲ ਰੇਤਾ ਨਾ ਉਡਾਵੇ। ਯਾਰ ਜੰਦੇਲੇ ਵਾਲੇ ਪੂਰੀਆਂ ਖਾ ਖੂ ਗਏ, ਜੇ ਢਿੱਡਾ ਹੱਥ ਮਾਰਦੇ ਕੈਲੇ ਹੋਰ। ਕਿਉਂ ਕੈਲੇ, ਕਿੰਨੀਆਂ ਖਾਇਆ? ਦੋ ਖਾਇਆ।
ਜਲੇਬੀਆਂ।
ਇਹਦਾ ਡਕਿਆ ਇਹ ਤਾਂ ਪੂਰੇ ਪਾਣੀ ਪੂਣੀ ਪੀ ਕੇ ਠੰਡਾ। ਯਾਰ ਚੱਲੇ ਪਿੰਡ ਨੂੰ ਹੁਣ।
A few moments later.
ਘਰੇ ਪਹੁੰਚ ਗਏ ਸੀ ਆਪਾਂ ਭੰਡਾਰੇ ਤੋਂ ਆ ਕੇ, ਤੇ ਹੁਣ ਆਪਾਂ ਪੀ ਰਹੇ ਹਾਂ ਪਾਣੀ ਠੰਡਾ ਠੰਡਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਪਾਣੀ ਪੀ ਕੇ ਚੱਲਾਂਗੇ ਆਪਾਂ ਬੈਂਕ 'ਚ। ਮੇਰਾ ਅਕਾਊਂਟ ਹੈ ਜਿਹੜਾ ਉਹ ਰੀਨਿਊ ਕਰਾਉਣਾ, ਦੁਬਾਰੇ ਕਰਾਉਣਾ। ਪਹਿਲਾਂ ਹੋਰ ਜ਼ੀਰੋ ਬੈਲੈਂਸ ਵਾਲਾ ਸੀ, ਹੁਣ ਸੇਵਿੰਗ ਅਕਾਊਂਟ ਬਣਵਾਉਣਾ ਉਹਦਾ। ਤੇ ਹੁਣ ਦੁਪਹਿਰੇ ਦੁਪਹਿਰੇ ਆਪਾਂ ਚੱਲਦੇ ਹਾਂ ਬੈਂਕ 'ਚ ਪਾਣੀ ਪੀ ਕੇ। ਆਪਾਂ ਚੱਕੀ PNB bank ਵਾਲੀ ਕਾਪੀ ਪੁਰਾਣੀ ਆਪਣੀ, ਤੇ ਇੱਕ ਚੱਕਿਆ ਆਧਾਰ ਕਾਰਡ, ਤੇ ਨੰਬਰ ਇਹਦੇ ਨਾਲ ਅਟੈਚ ਮੈਂ ਪਹਿਲਾਂ ਕਰਵਾ ਹੀ ਲਿਆ ਸੀ। ਦੋਨੇ ਚੀਜ਼ਾਂ ਲੈ ਕੇ ਆਪਾਂ ਚੱਲਦੇ ਹਾਂ ਬੈਂਕ 'ਚ। ਕਹਿੰਦੇ ਸੁੰਨੀਆਂ ਸੜਕਾਂ ਗਰਮੀ ਕਾਰਨ, ਤੇ ਆਪਾਂ ਚੱਲੇ ਹਾਂ ਵੱਡੀ ਬਟਾਲ PNB bank ਦੇ ਵਿੱਚ। ਤੇ ਗਰਮੀ ਕਰਕੇ ਯਾਰ ਸਾਰੀ ਸੜਕਾਂ ਖਾਲੀ ਪਈਆਂ ਨਾ, ਦੇਖੋ ਕੋਈ ਨਹੀਂ ਨਿਕਲਦਾ ਹੈਗਾ ਦੁਪਹਿਰੇ ਦੁਪਹਿਰੇ। ਮੋਟਰਸਾਈਕਲ ਕਰਤਾ ਆਪਾਂ ਨੇ ਪਾਰਕ, ਤੇ ਆਪਾਂ ਪਹੁੰਚ ਗਏ ਹਾਂ PNB bank ਵੱਡੀ ਬਟਾਲ, ਪੰਜਾਬ ਨੈਸ਼ਨਲ ਬੈਂਕ। ਤੇ ਚੱਲਦੇ ਹਾਂ ਆਪਾਂ ਅੰਦਰ ਤੇ ਪੁੱਛਦੇ ਹਾਂ ਕੀ ਕਹਿੰਦੇ ਨੇ।
A few moments later.
ਯਾਰ ਬੈਂਕ 'ਚੋਂ ਆਪਾਂ ਬਾਹਰ ਆ ਗਏ ਤੇ ਮੈਨੇਜਰ ਕਹਿੰਦਾ ਵੀ ਪੈਨ ਕਾਰਡ ਤੇ ਆਧਾਰ ਕਾਰਡ ਲੈ ਕੇ ਆ, ਪਰ ਮੈਂ ਲੈ ਕੇ ਆਇਆ ਸੀ ਇਕੱਲਾ ਆਧਾਰ ਕਾਰਡ। ਹੁਣ ਸੋਚ ਰਿਹਾ ਵੀ ਚੱਕ ਕੇ ਲੈ ਕੇ ਆਵਾਂ ਵਾਪਸ ਕਿ ਸਰ ਜੂਗਾ ਐਵੇਂ ਹਨਾ, ਬਾਕੀ ਦੇਖਦੇ ਹਾਂ। ਲੋ ਜੀ, ਬੈਂਕ ਵਾਲਿਆਂ ਨੇ ਇੱਕ ਗੇੜਾ ਮੇਰਾ ਦੁਬਾਰੇ ਵਾਪਸ ਘਰ ਦਾ ਲਵਾਤਾ, ਤੇ ਮੈਂ ਪੈਨ ਕਾਰਡ ਦੁਬਾਰੇ ਚੱਕਣ ਜਾ ਰਿਹਾ ਘਰੋਂ, ਵੀ ਅੱਜ ਮੌਕਾ ਵੀ ਅੱਜ ਅਕਾਊਂਟ ਖੁਲਵਾ ਹੀ ਲਵਾਂਗੇ ਆਪਾਂ। ਚੱਕੋ ਘਰੇ ਆ ਗਏ ਤੇ ਆਪਾਂ ਆਹ ਪੈਨ ਕਾਰਡ ਭੁੱਲ ਗਏ ਤੇ ਆਪਾਂ ਹੁਣ ਇਹਨੂੰ ਵਾਪਸ ਲੈ ਕੇ ਦੁਬਾਰੇ ਚੱਲਦੇ ਹਾਂ ਬੈਂਕ 'ਚ। ਲਓ ਵੀ ਪਹੁੰਚ ਗਏ ਦੁਬਾਰੇ ਆਪਾਂ ਬੈਂਕ 'ਚ। ਮੈਡਮ ਕਹਿੰਦੀ ਇਹਦੇ ਪੈਨ ਕਾਰਡ ਤੇ ਆਧਾਰ ਕਾਰਡ ਦੀ ਇਹਨਾਂ ਦੀ ਫੋਟੋ ਕਾਪੀ ਕਰਾ ਕੇ ਲੈ ਕੇ ਆ, ਤੇ ਆਪਾਂ ਪਹੁੰਚੇ ਇੱਧਰ ਫੋਟੋ ਕਾਪੀ ਕਰਾਉਣ, ਨਾਲ ਲੱਗਵੀਂ ਦੁਕਾਨ ਹੈ ਬੈਂਕ ਦੇ।
25 080।
ਬੈਠੇ ਆ ਬਈ, ਵੇਟ ਕਰੀ ਜਾਂਦੇ ਆ, ਸੋਚੀ ਜਾਂਦੇ ਆ ਵੀ ਮੈਡਮ ਕੀ ਕਰੀ ਜਾਂਦੀ ਆ, ਇੰਨਾ ਟਾਈਮ ਲਾਤਾ, ਘੱਟੋ ਘੱਟ ਅੱਧਾ ਘੰਟਾ ਹੋ ਗਿਆ ਮੈਨੂੰ ਬੈਠੇ ਨੂੰ, ਤੇ ਬਟਨਾਂ 'ਤੇ ਹੱਥ ਜਿਹੇ ਮਾਰੀ ਜਾਂਦੀ ਆ, ਪਤਾ ਨਹੀਂ ਅਕਾਊਂਟ ਖੋਲੂਗਾ ਪਤਾ ਨਹੀਂ ਨਾ। ਬੈਂਕ 'ਚੋਂ ਆ ਗਏ ਸੀ ਆਪਾਂ ਬਾਹਰ, ਤੇ ਮੈਡਮ ਕਹਿੰਦੀ ਵੀ ਵੇਟ ਕਰੋ, ਤੇ ਕੋਈ ਉਹਦੇ ਵਿੱਚ ਸਰਵਰ 'ਚ ਇਸ਼ੂ ਆ ਰਿਹਾ ਕੋਈ ਹੈ ਨਾ, ਤੇ ਕਹਿੰਦੀ ਨੰਬਰ ਲਿਖਾ ਦਿਓ, ਕਾਲ ਕਰ ਦਾਂਗੇ ਤੁਹਾਨੂੰ ਜੇ ਇੱਕ ਘੰਟੇ ਤੱਕ ਚੱਲ ਗਿਆ ਤਾਂ। ਦੇਖਦੇ ਹਾਂ, ਫੋਨ ਕਰਨਗੇ ਵਾਪਸ ਆਵਾਂਗੇ ਫਿਰ, ਓਨਾ ਟਾਈਮ ਵਾਪਸ ਚੱਲਦੇ ਹਾਂ ਘਰੇ।
ਲਓ ਬਈ, 1:30 ਵਜੇ ਆ ਗਏ, ਅਸੀਂ ਆ ਗਏ ਤੇ ਬੈਂਕ ਚੋਂ ਵਾਪਸ, ਤੇ ਟਾਈਮ ਹੋ ਗਿਆ 4, 4:30 ਦਾ ਟਾਈਮ ਹੋ ਗਿਆ, ਪਰ ਹਜੇ ਤੱਕ ਬੈਂਕ ਵਾਲੇ ਨੇ ਕੀਤਾ ਨਹੀਂ ਮੈਨੂੰ ਫੋਨ, ਕਿਉਂਕਿ ਹੁਣ ਤਾਂ 4 ਵਜੇ ਤਾਂ ਬੈਂਕ ਵੀ ਬੰਦ ਹੋ ਗਿਆ। ਤੇ ਹੁਣ ਮੈਨੂੰ ਲੱਗਦਾ ਕੱਲ੍ਹ 'ਤੇ ਗਈ ਗੱਲ, ਅਕਾਊਂਟ ਅੱਜ ਮੇਰਾ ਖੁੱਲ੍ਹਿਆ ਨਹੀਂ ਹੈਗਾ। ਤੇ ਹੁਣ ਆਪਾਂ ਨਵਾਉਂਦੇ ਹਾਂ ਮੈਸਾਂ ਤੇ ਨਾਲੇ ਪਿਲਾਉਂਦੇ ਹਾਂ ਪਾਣੀ। ਮੈਸਾਂ ਨਵਾਉਣ ਤੋਂ ਬਾਅਦ ਤੇ ਹੁਣ ਆਪਾਂ ਕੱਢ ਰਹੇ ਹਾਂ ਮੱਝ ਦੀ ਧਾਰ। ਇਹ ਟਾਈਮ ਦਾ ਟੇਬਲ ਦਾ ਇਹਦਾ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਮਿਲਦੀ ਹੈ ਕਦੋਂ ਨਾ, ਕਦੇ ਸਵੇਰੇ, ਕਦੇ ਸ਼ਾਮ, ਕਦੇ ਦੁਪਹਿਰੇ। ਹੁਣ 5 ਵਜੇ ਦਾ ਟਾਈਮ ਹੋ ਰਿਹਾ, ਹੁਣ ਮਿਲੀ ਹੈ, ਦੇਖ ਲਓ। ਹੈਗੀ ਕਿਸੇ ਦੇ ਇਹੀ ਜਿਹੀ ਮੱਝ ਖੜ। ਲਓ ਵੀ ਮੋਟਰਸਾਈਕਲ ਆਪਾਂ ਨੇ ਫੇਰ ਛੇੜ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਪਿੰਡ। ਪਿੰਡ ਜਾਣਾ ਆਪਾਂ ਨੇ, ਕਿਉਂਕਿ ਚਾਚੇ ਉਹ ਨੇ ਲੈ ਕੇ ਆਂਦਾ ਕੱਲ੍ਹ ਨਵਾਂ ਏਸੀ, ਤੇ ਉਹਨਾਂ ਤੋਂ ਪਾਰਟੀ ਲੈਂਦੇ ਹਾਂ ਜਾ ਕੇ ਆਪਾਂ, ਤੇ ਦੇਖਦੇ ਹਾਂ ਕਿਵੇਂ ਦਾ ਏਸੀ ਹੈ ਤੇ ਕਿਹੜਾ ਏਸੀ ਲੈ ਕੇ ਆਏ ਨੇ। ਆਜੋ। ਆਹ ਦੇਖੋ ਸਾਡੇ ਪਿੰਡ ਦੀਆਂ ਗਲੀਆਂ ਯਾਰ, ਹਨਾ, ਇਹ ਗਲੀ ਤਾਂ ਮਤਲਬ ਸ਼ਿਫਟ ਕਰਨ ਵਾਲੀ ਹੈ। ਆਹ ਦੇਖੋ, ਰੋਟੀ ਪਚ ਜਾਂਦੀ ਹੈ ਬੰਦੇ ਦੀ ਇਹਦੇ ਵਿੱਚ ਜਾਂਦੇ ਜਾਂਦੇ। ਲੈ ਵੀ ਮੋਟਰਸਾਈਕਲ ਖੜਾ ਕੇ ਆਪਾਂ ਤੇ ਆਪਾਂ ਪਹੁੰਚ ਗਏ ਚਾਚੇ ਦੇ ਘਰੇ ਤੇ ਦੇਖਦੇ ਹਾਂ ਵੀ ਏਸੀ ਚਲਾ ਰੱਖਿਆ ਕਿ ਨਾ। ਇਹ ਆਹ ਕਮਰੇ 'ਚ ਲੱਗਦਾ ਮੈਨੂੰ ਢੰਗ ਜਿਹਾ। ਆਹ ਬੈਠਿਆ ਏਸੀ 'ਚ ਤਾਂ। ਏਸੀ ਚਲਾ ਰੱਖਿਆ ਹੈ? ਅੱਛਾ, ਆ ਲਿਆਂਦਾ ਵੀ ਨਵਾਂ ਏਸੀ ਇਹਨਾਂ ਨੇ। ਠੰਡ ਕੂਲਿੰਗ ਕਰ ਰੱਖੀ ਇਹਨਾਂ ਨੇ ਤਾਂ, ਆਹ ਬੈਠਾ ਕੂਲਿੰਗ 'ਚ ਹੀ। ਵੀ ਹੁਣ ਪਾਰਟੀ ਇਹ ਬੰਦਾ ਦਿੰਦਾ ਨਹੀਂ ਹੈਗਾ।
ਲਿਆ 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 ਪੈਸੇ ਦਿਓ।
ਦੇਖ ਹੁਣ ਮੈਨੂੰ ਪਾਰਟੀ ਲੈਣ ਆਇਆ ਇਹਨਾਂ ਤੋਂ ਏਸੀ ਦੀ। ਦੱਸੋ ਕੀ ਖਵਾਵੇਂਗਾ?
ਹੈਂ?
ਕੀ ਖਵਾਵੇਂਗਾ?
ਬੋਤਲ ਲਿਆ ਵੱਜ ਗਏ।
ਨਾ ਬੋਤਲ ਨਹੀਂ, ਆਪਾਂ ਬੋਤਲ ਵਾਲੇ ਹੈ ਨਹੀਂ, ਵੈਸ਼ਨੋ ਬੰਦੇ ਆ ਆਪਾਂ।
ਹੋਰ ਠੰਡੇ ਕੀ ਲਿਆ?
ਤੁਸੀਂ ਨੇ ਮੈਂ ਤਾਂ ਮੈਂ ਆ ਪਾਰਟੀ ਲੈਣ।
ਫਿਰ ਆਇਆ ਤਾਂ ਦੋਵੇਂ ਫਿਰ ਭਲੇ ਮਾਨਸ, ਤੈਨੂੰ ਹੱਕ ਨਹੀਂ ਬਣਦਾ ਮੈਂ ਲੈ ਕੇ ਜਾਊਂ।
ਨਾ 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 ਨਾ, ਆਹ ਦੇਖ ਵੀ ਮੈਂ ਏਸੀ ਦੀ ਪਾਰਟੀ ਲੈਣਾ, ਮੈਨੂੰ ਕਹਿਣ ਲੱਗ ਰਿਹਾ ਵੀ ਤੂੰ ਲੈ ਕੇ ਆ।
ਓ ਮੇਰੇ ਹੱਥ ਕੋ ਕਮੂ ਖਾਲੀ ਜਦੋਂ ਬੰਦਾ ਘਰੇ ਆਇਆ ਉਹਨੂੰ ਪਤਾ ਮੈਂ ਪਾਲਟੀ ਲੈਣ ਜਾਊਂ, ਇਹਨੇ ਲੈ ਕਹਾਣੀ ਦੀ ਆਪਾਂ ਇੱਕ ਹੱਕ ਤੋਂ ਰੱਖਾਂ ਦੇ ਨਾ ਫਿਰ।
ਨਾ ਮੈਂ ਥੋੜੀ ਲੈ ਕੇ ਆਣੀ ਦੀ। ਨਾ।